ਹਾਏ ਰਾਜਪੁਰ,
ਬੇਟੇ ਦਾ ਕੀ ਨਾਂ ਸੀ ਜੀ?
ਹਾਏ ਮੇਰੇ ਜੇਠ ਦਾ ਬੇਟਾ ਆ।
ਕੀ ਕੀ ਗੱਲ ਹੋਈ ਹੈ ਜੀ?
ਅਜੇ ਹੁਣੇ ਮੇਰੇ ਕੋਲੋਂ ਆਇਆ, ਸਾਨੂੰ ਤੇ ਹੁਣੇ ਫੋਨ ਆ ਗਿਆ ਵੀ ਤੁਹਾਡਾ ਪਮਨ ਉੱਤੇ ਡਿੱਗ ਪਿਆ ਆ, ਉਹਦੇ ਡੋਰ ਫਿਰ ਗਈ ਆ।
ਆ ਗਈ ਹੈ ਜੀ?
ਕਾਰਜ ਸਿੰਘ।
ਕੀ ਗੱਲ ਹੋਈ ਹੈ ਸਰ?
ਇਹ ਮੈਂ ਗਾਂਹ ਲੰਘ ਗਿਆ ਵਾਂ ਤੇ ਐਕਸੀਡੈਂਟ ਹੋਇਆ, ਮੈਂ ਲੰਘਦਿਆਂ ਵੇਖਿਆ, ਮੇਰੇ ਕੋਲ ਮੋਬਾਈਲ ਨਹੀਂ ਸੀ ਹੈਗਾ ਤੇ ਮੈਂ ਖਲੋਤਾ ਨਹੀਂ, ਮੈਂ ਦਵਾ ਦਵ ਜਾ ਕੇ ਘਰ ਦੱਸਿਆ ਵਾ ਤੇ ਆਏ ਆ ਘਰ ਦੇ ਤੇ ਦੋ ਜਣੇ ਵੀਰ ਉੱਥੇ ਖਲੋਤੇ ਸੀ, ਉਹਨਾਂ ਨੇ ਉਹਦੇ ਲਾਗੇ ਹਿਫਾਜ਼ਤ ਕਰਕੇ ਕਿੱਦਾਂ ਵੀ ਆ ਇਹਨੂੰ ਇੱਥੇ ਅਪੜਾਇਆ ਵਾ, ਹੈਲਪ ਕੀਤੀ ਆ ਉਹਦੀ, ਪਰ ਮੇਰੇ ਕੋਲ ਮੋਬਾਈਲ ਨਹੀਂ ਸੀ, ਮੈਂ ਘਰ ਜਾ ਕੇ ਦੱਸਿਆ, ਰੌਲਾ ਰੱਪਾ ਪਾਇਆ ਤੇ ਬੰਦੇ ਆਏ।
ਆਂਦੇ ਡੋਰ ਫਿਰੀ।
ਹਾਂਜੀ।
ਡੋਰ ਫਿਰੀ।
ਧੌਣ ਕਿਸ ਤਰ੍ਹਾਂ ਵੱਢੀ ਗਈ ਹੈ, ਦੱਸੋ।
ਧੌਣ ਧੌਣ ਤੇ ਦੋ ਇਹਦਾ ਡੋਰ ਫਿਰੀ ਆ, ਇਹ ਲੜ ਪਟਾਣਾ ਹੋਇਆ, ਲਤਾ ਲਮਕ ਗਿਆ ਸੜਕ 'ਚ।
ਕੀ ਨਾਂ ਤੁਹਾਡਾ ਜੀ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਡਾਕਟਰ ਰੇਮਨ ਹੈ। ਮੈਂ ਐਮਰਜੈਂਸੀ ਡਿਊਟੀ ਤੇ ਸੀਗੀ। ਮੇਰੇ ਨਾਲ ਡਾਕਟਰ ਸੁਨੀਲ ਆਰਥੋਪੈਡਿਸ਼ਨ ਤੇ ਡਾਕਟਰ ਗੁਰਸਿਮਰਨ ਸਰਜਰੀ ਦੇ ਐਮਡੀ। ਆਪਾਂ ਤਿੰਨਾਂ ਨੇ ਪੇਸ਼ੈਂਟ ਨੂੰ ਦੇਖਿਆ ਤੇ ਔਨ ਸਪੋਟ ਉਹਨਾਂ ਨੇ ਵੀ, ਮੇਰੇ ਸੀਨੀਅਰਸ ਨੇ ਵੀ ਕਿਹਾ ਕਿ ਉਹ ਬਰੋਟ ਡੈੱਡ ਸੀਗੇ।
ਕੀ ਕਾਰਨ ਸੀਗਾ ਜੀ ਉਹਦਾ?
ਉਹਨਾਂ ਨੂੰ ਚਾਈਨਾ ਡੋਰ ਜਿਹੜੇ ਕਹਿ ਰਹੇ ਸੀਗੇ ਇਹਨਾਂ ਦੇ ਨਾਲ ਵਾਲੇ ਕਿ ਡੋਰ ਵੱਜੀ ਹੈ, ਤੇ ਮੈਂ ਪੇਸ਼ੈਂਟ ਨੂੰ ਦੇਖਿਆ ਸੀਗਾ, ਪੂਰਾ ਗਲੇ ਤੇ ਕੱਟ ਲੱਗਾ ਹੋਇਆ ਹੈ, ਪੂਰੀ ਸਵੀਅਰ ਬਲੀਡਿੰਗ ਕਰਕੇ ਹੀ ਇਹਨਾਂ ਦੀ ਡੈਥ ਹੋਈ। ਚਾਈਨਾ ਡੋਰ ਪੂਰੀ ਗਲੇ ਦੇ ਤੱਕ ਫਿਰ ਚੁੱਕੀ ਸੀਗੀ।
ਇਹ ਜੀ ਅੱਜ ਇੱਥੋਂ ਹੀ ਨਾਲੇ ਤੋਂ ਜਾ ਰਿਹਾ ਸੀ ਆਪਣੇ ਪਿੰਡ ਭਲਾ ਪਿੰਡ ਨੂੰ ਜੀ। ਇਹਦਾ ਨਾਂ ਹੈਗਾ ਜੀ ਪਵਨਦੀਪ ਸਿੰਘ, ਪੁੱਤਰ ਜਗੀਰ ਸਿੰਘ, ਵਾਸੀ ਭਲਾ ਭਲਾ ਪਿੰਡ। ਉਮਰ ਹੈਗੀ ਇਹਦੀ ਵੀਹ ਸਾਲ ਜੀ। ਇਹਦੇ ਗਲ 'ਚ ਜਿਹੜੀ ਇਹ ਚਾਈਨਾ ਡੋਰ ਫਿਰ ਗਈ ਹੈ ਜੀ, ਉਸ ਦੇ ਨਾਲ ਹੀ ਇਹਦੀ ਮੌਤ ਹੋ ਗਈ ਹੈ ਜੀ। ਠੀਕ ਹੈ ਜੀ। ਇਹ ਕਹੇ ਕੱਲਾ ਕੱਲਾ ਹੈਗਾ ਆ, ਇਹਦੀਆਂ ਤਿੰਨ ਭੈਣਾਂ ਆ ਜੀ। ਇਹ ਗਰੀਬ ਪਰਿਵਾਰ ਨਾਲ ਇਹ ਸੰਬੰਧ ਰੱਖਦਾ ਜੀ।
ਲੋੜੀਂਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਹਾਂ, ਉਹ ਉਹ ਕਾਰਵਾਈ ਜਿਹੜੀ ਆ ਹੋ ਰਹੀ ਹੈ ਜੀ।
ਆਪਣਾ ਤੇ ਬੱਚੇ ਦਾ ਕੀ ਨਾਂ ਜਿਹੜਾ ਡੈਥ ਹੋਈ ਹੈ?
ਮੇਰਾ ਨਾਮ ਜੀਤ ਸਿੰਘ ਹੈ ਜੀ। ਪਮਨ ਸਿੰਘ ਜੀ।
ਕਿੰਨੀ ਉਮਰ ਸੀ ਇਹਦੀ?
ਇਹ ਉਮਰ ਹੈਗੀ ਜੋ ਸਤਾਰਾਂ ਅਠਾਰਾਂ ਸਾਲ ਹੈਗੀ ਜੋ ਜੀ।
ਅਠਾਰਾਂ ਸਾਲ ਦਾ ਮੁੰਡਾ?
ਹਾਂਜੀ ਹਾਂਜੀ।
ਕੀ ਗੱਲ ਹੋਈ ਹੈ?
ਇਹ ਚੈਨਾ ਇਧਰ ਜਾਣ ਡਿਆ ਜੀ ਨਾਲੇ ਲੋ ਜੀ, ਚਾਈਨਾ ਡੋਰ ਫਿਰ ਗਈ ਗਲ 'ਚ ਜੀ।
ਅੱਛਾ ਜੀ, ਕੀ ਹੁਣ ਕੀ ਹੈ, ਡੈਥ ਹੋ ਗਈ ਹੈ ਜੀ?
ਹਾਂਜੀ, ਡੈਥ ਹੋ ਗਈ ਜੀ।
ਅੱਛਾ ਜੀ, ਕੀ ਇਨਸਾਫ ਮੰਗ ਕਰਦੇ ਜੀ?
ਇਨਸਾਫ ਮੰਗ ਇਹੋ ਹੀ ਆ ਜੀ, ਇਹਦਾ ਮਸਲਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ।
ਕਿ ਆਏ ਦਿਨ ਕਿੰਨੀਆਂ ਕੁ ਮੌਤਾਂ ਦਾ ਸਾਹਮਣਾ ਕਰਨਾ ਪੈਂਦਾ? ਇਹੋ ਜਿਹੇ ਕਾਫੀ ਐਕਸੀਡੈਂਟ ਹੁੰਦੇ ਨੇ ਚਾਈਨਾ ਡੋਰਾਂ ਨਾਲ ਹੁੰਦੇ ਨੇ ਜੀ।
ਹਾਂਜੀ ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਹੁੰਦੇ ਆ ਜੀ।
ਬੰਨ ਲੱਗਣਾ ਚਾਹੀਦਾ।
ਹਾਂਜੀ।